ਤੋਂ ਪਹਿਲਾਂ ਦਿਨ ਚੜ੍ਹਦੇ ਮੱਥੇ ਜਿਹੜੀ ਚੀਜ਼ ਲੱਗਦੀ ਹੈ, ਉਹਨੂੰ ਕਹਿੰਦੇ ਅਲਮਾਰੀ। ਜਿੰਨਾ ਮੇਰੇ ਵੀਰਾਂ ਭੈਣਾਂ ਭਰਾਵਾਂ ਨੇ ਬਾਬਿਆਂ ਕੋਲੋਂ ਲੈ ਲੈ ਕੇ ਮੌਲੀਆਂ, ਧਾਗੇ, ਜੰਤਰ ਮੰਤਰ ਰੱਖੇ ਨੇ ਆਪਣੇ ਦਰਾਜਾਂ 'ਚ, ਦੋ ਹਜ਼ਾਰ ਛੱਬੀ 'ਚ ਤੁਹਾਨੂੰ ਨੁਕਸਾਨ ਦੇ ਸਕਦੀ ਹੈ, ਕਿਉਂਕਿ ਦੋ ਹਜ਼ਾਰ ਛੱਬੀ ਜਿਹੜਾ ਵਾ ਇਹ ਸੂਰਯ ਗ੍ਰਹਿ ਦਾ ਵਾ, ਇਹ ਮੰਤਰ ਜਾਪ ਦਾ ਵਾ, ਤੰਤਰ ਦਾ ਨਹੀਂ ਹੈ। ਤੇ ਤਾਂਤਰਿਕ ਰਿਲੇਟਡ ਚੀਜ਼ਾਂ ਆਪਣੇ ਦਰਾਜਾਂ 'ਚ ਰੱਖੀਆਂ, ਪੁਰਾਣੀਆਂ ਮੌਲੀਆਂ ਪਈਆਂ, ਕਿਤੋਂ ਕੁਛ ਲੈ ਕੇ ਰੱਖਿਆ, ਕਿਤੋਂ ਕੁਛ ਲੈ ਕੇ ਰੱਖਿਆ, ਇਹਨੂੰ ਇਮੀਡੀਏਟਲੀ ਘਰੋਂ ਬਾਹਰ ਕੱਢ ਦਿਓ ਦੋ ਹਜ਼ਾਰ ਛੱਬੀ ਚੜ੍ਹਦੇ। ਘਰ ਦੇ ਅੰਦਰ ਤੁਹਾਡੇ ਜਿੱਥੇ ਜਿੱਥੇ ਸੂਰਜ ਦੀ ਪਹਿਲੀ ਰੋਸ਼ਨੀ, ਪਹਿਲੀ ਕਿਰਨ ਪੈਂਦੀ ਹੈ, ਜਿਹਨੂੰ ਈਸਟ ਫੇਸਿੰਗ ਕਹਿੰਦੇ ਆ, ਉੱਥੇ ਉਸ ਪਾਸੇ ਝਾੜੂ ਨਹੀਂ ਰੱਖਣੇ, ਪੋਚੇ ਨਹੀਂ ਰੱਖਣੇ। ਉਸ ਤੋਂ ਬਾਅਦ ਨਾਲ ਦੀ ਨਾਲ ਉੱਥੇ ਕੋਈ ਇਹੋ ਜਿਹਾ ਸਮਾਨ ਨਹੀਂ ਰੱਖਣਾ ਜਿਹੜਾ ਕਿ ਲੋਹੇ ਦਾ ਹੋਵੇ ਤੇ ਸੰਬੰਧ ਉਹਦਾ ਤੁਹਾਡੇ ਨਾਲ ਬਿਲਕੁਲ ਨਾ ਹੋਵੇ, ਜਿਵੇਂ ਵੇਸਟ ਲੋਹਾ ਪਿਆ ਹੋਇਆ। ਉਸ ਤੋਂ ਬਾਅਦ ਜੇ ਤੁਹਾਡੇ ਚੜ੍ਹਦੇ ਪਾਸੇ, ਈਸਟ ਵਾਲੇ ਪਾਸੇ ਕਿਤੇ ਪੌੜੀ ਪਈ ਹੈ, ਕਿਉਂਕਿ ਅੱਜ ਕੱਲ੍ਹ ਸਾਰੇ ਘਰਾਂ 'ਚ ਪੌੜੀਆਂ ਨੇ ਐਲੂਮੀਨੀਅਮ ਦੀਆਂ ਜਾਂ ਪੌੜੀਆਂ ਨੇ ਲੋਹੇ ਦੀਆਂ, ਲੱਕੜ ਦੀ ਪੌੜੀ ਹੁਣ ਕਿਤੇ ਵੀ ਨਹੀਂ ਹੈ। ਐਲੂਮੀਨੀਅਮ ਦੀ ਪੌੜੀ ਹੈ, ਮਾੜਾ ਕੰਮ ਕਰੇਗੀ। ਲੋਹੇ ਦੀ ਪੌੜੀ ਹੈ ਚੜ੍ਹਦੇ ਪਾਸੇ ਟੈਂਪਰੇਰੀ ਰੱਖੀ ਹੋਈ ਤੇ ਉਹ ਨੁਕਸਾਨ ਦੇ ਸਕਦੀ ਹੈ, ਤੇ remove it as early as possible. ਜੇ ਤੁਹਾਡੀਆਂ ਕਾਰਾਂ ਦੇ ਅੰਦਰ, ਗੱਡੀਆਂ ਦੇ ਅੰਦਰ ਡਾਕੂਮੈਂਟੇਸ਼ਨ ਕੁਝ ਵੀਕਨੈਸ ਹੈ, ਪੋਲੂਸ਼ਨ ਸਰਟੀਫਿਕੇਟ ਆ ਗਿਆ, ਇੰਸ਼ੋਰੈਂਸ ਘੱਟ ਆ ਗਈ, ਇਹਨਾਂ ਨੂੰ ਠੀਕ ਕਰ ਲਓ। ਜ਼ਿਆਦਾ ਧਾਰਮਿਕ ਸਮਾਨ ਆਪਣੀ ਕਾਰ 'ਚ ਨਾ ਰੱਖੋ। ਕਾਰ ਤੁਹਾਡੇ ਸ਼ੁੱਕਰ ਗ੍ਰਹਿ ਹੈ ਤੇ ਸ਼ੁੱਕਰ ਗ੍ਰਹਿ ਦੇ ਵਿੱਚ ਬ੍ਰਹਸਪਤੀ ਨੂੰ ਨਾ ਲੈ ਕੇ ਆਓ। ਉਹਦਾ ਕਾਰਨ ਮੈਂ ਕਿਤੇ ਕਿਤੇ ਇਹ ਵੀ ਕਹਿੰਦਾ ਹੁੰਨਾ ਕਿ ਸੌ ਤਰ੍ਹਾਂ ਦੇ ਸੱਚ ਝੂਠ ਗੰਦਾ।